ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੇ ਇੱਕ ਤੁਹਾਨੂੰ ਬਹੁਤ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ HF ਨਸਲ ਦੀ ਵਹਿੜ ਵਿਖਾਉਣੀ ਆ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਹੀ ਮੁੱਲ ਹੋਊ, ਪਰ ਦੁੱਧ ਦੇ ਨਜ਼ਾਰੇ ਦੇ ਦੂ ਗਰਮੀਓ ਗਰਮੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ 99145 65058, 99145 65058 ਜੀ।
ਬਲਾ ਵੱਡੀ ਵਹਿੜ ਕਿੱਧਰੋਂ ਲੈ? ਫਾਰਮ ਫੂਰਮ ਚੋਂ ਤਾਂ ਨਹੀਂ ਲਿਆ?
ਵੀਰੇ ਐ ਨਾ ਨਹੀਂ, ਫਾਰਮ ਚੋਂ ਤਾਂ ਨਹੀਂ ਵੀਰੇ ਲਈ।
ਹੂੰ
ਜੇ ਕਿਸੇ ਨੇ ਹੋਰ ਹੁੰਦੀ ਤਾਂ ਅਗਲੇ ਨੇ ਫਾਰਮ ਦੀ ਕਹਿਣਾ ਸੀ। ਤੈਨੂੰ ਪਤਾ ਆਪਾਂ ਝੂਠ ਨਹੀਂ ਮਾਰਦੇ। ਜੇ ਫਾਰਮ ਚੋਂ ਲਈ ਹੋਈ ਫਾਰਮ ਚੋਂ ਕਵਾਂਗੇ, ਜੇ ਘਰੇਲੂ ਪਰਿਵਾਰ ਤੋਂ ਲਈ ਹੋਈ ਘਰੇਲੂ ਤੋਂ।
ਹੂੰ
ਇਹ ਘਰੇਲੂ ਪਰਿਵਾਰ ਤੋਂ ਲਈ ਆ ਵੈੜ, ਫਾਰਮ ਵਾਲੀ ਜਿੱਡ ਕੋਈ ਆ, ਵੱਡੀ ਆ, ਕੋਈ ਛੋਟੀ ਨਾ ਸਮਝ ਲੈ, ਸਾਈਕਲ ਜਾਂ ਨਾ ਸਮਝ ਲੈ।
ਹੂੰ ਹੂੰ ਇੱਕ ਠੀਕ ਹੈ, ਹਾਂ, ਨਿੱਕਾ ਜਿਹਾ।
ਇੱਕ ਹੁੰਦਾ ਨਾ ਸਾਈਕਲ ਜੇ ਆ, ਉਹ ਨਹੀਂ, ਇਹ ਵੱਡੀ ਵੈੜ ਆ ਪੂਰੀ।
ਠੀਕ ਹੈ।
ਪਾਸੇ ਆਸੇ ਅਗਲਾ ਟਰਾਈ ਮਾਰ ਲੇ ਪਹਿਲਾਂ, ਫੇਰ ਆਪਣੇ ਕੋਲੇ ਆ ਜੇ ਪਾਸੇ ਆਸੇ ਵੀਡੀਓ ਵੇਖ ਕੇ।
ਹੂੰ,
ਪੂਰੀ ਵੱਡੀ ਵੈੜ ਆ, ਡਬਲ ਡੀਪ ਜਿਹਨੂੰ ਆਂਹਦੇ ਆ।
ਸਹੀ ਹੈ, ਠੀਕ ਹੈ। ਹੂੰ, ਸਹੀ ਹੈ।
ਸੂਆ ਆਪਾਂ ਨੂੰ ਦੱਸਿਆ ਦੂਜਾ ਅਗਲੇ ਨੇ।
ਪਹਿਲਾਂ ਤਾਂ ਪਰਸੋਂ ਵੀਡੀਓ ਪਾਈ ਸੀ ਵੱਡੀ ਵਹਿੜ ਦੀ, ਫਾਰਮ ਵਾਲੀ ਦੀ।
ਵੱਡੀ ਵੈੜ ਵੀਰੇ ਵਿਕ ਗਈ ਆਪਣਾ 2 ਘੰਟੇ 'ਚ ਮਾਲ ਵਿਕ ਗਿਆ ਜੀ।
ਠੀਕ ਹੈ।
ਪਤਾ ਵੀ ਸਾਫ ਸੁਥਰਾ ਆਪਾਂ ਪਸ਼ੂ ਲੈਨੇ ਆ, ਆਪਣਾ ਮਾਲ ਵਿਕ ਜਾਂਦਾ ਕਿਉਂਕਿ ਸਾਫ ਸੁਥਰਾ ਹੁੰਦਾ, ਬਾਕੀ ਮੁੱਲ ਆਪਣੇ ਜਾਇਜ਼ ਹੁੰਦੇ ਆ।
ਹੂੰ
ਜੇ ਆਪਾਂ ਲੋਕਾਂ ਨੂੰ 5-7 ਹਜ਼ਾਰ ਮੰਗ ਕੇ ਬਹਿ ਜਾਈਏ ਫਿਰ ਤਾਂ ਤੈਨੂੰ ਪਤਾ ਵੀਰੇ ਵੀ ਫਿਰ ਮਾਲ ਕਾਹਦਾ ਵਿਕਣਾ।
ਹੂੰ ਹਾਂ।
ਜਦੋਂ ਜਾਇਜ਼ ਨਫਾ ਕਰਨਾ ਤੇ ਆਪੇ ਪਸ਼ੂ ਸਾਫ ਹੁੰਦਾ ਉਹ ਵਿਕਣਾ ਹੀ ਆ।
ਹੂੰ ਹੂੰ ਹੂੰ
ਇੱਕ ਵੈੜ ਹੋਰ ਸੀਗੀ, ਉਹ ਨਾਲ ਦੇ ਪਿੰਡੋਂ ਲਈ ਸੀ, ਉੱਥੇ ਹੀ ਕਿਸੇ ਨੇ ਨਾਲ 1500 2000 ਦੇ ਕੇ ਤੇ ਮੈਥੋਂ ਰੱਖ ਲਈ। ਇਹ ਵੈੜਾਂ ਦੀ ਆਪਾਂ ਦੋਵਾਂ ਦੀ ਵੀਡੀਓ ਪਾਉਣੀ ਸੀ, ਗੁਆਂਢੀਆਂ ਨੇ ਲੈ ਲਈ ਉਹਨਾਂ ਦੇ ਨੇ, ਉੱਥੇ ਆਪਾਂ ਲਈ ਸੀ।
ਅੱਛਾ, ਅਗਲੇ ਦੇ ਘਰੇ ਹੀ। ਠੀਕ ਹੈ।
ਮੈਂ ਕਿਹਾ ਚੱਲ ਦੇ ਜਾਂਦੀ ਉੱਥੇ।
ਕਈ ਤਾਂ ਐਂ ਬੜਾ ਕਹਿੰਦੇ ਬਈ ਫਾਰਮ ਚੋਂ ਲਈ, ਫਾਰਮ ਚੋਂ ਲਈ।
ਬਾਈ ਤੈਨੂੰ ਪਤਾ ਹੀ ਆ, ਦੱਸਦੇ ਹੀ ਆ, ਉਹਦੇ ਕਹਿਣ ਨੂੰ ਸਾਰਾ ਕੁਝ ਦੱਸੀ ਜਾਂਦਾ ਇਹਦਾ।
ਹੂੰ,
ਸ਼ਕੀਨ ਆ ਕਿੰਨੀ ਵੈੜ ਚਮਕ ਵਾਲੀ ਆ, ਕੋਈ ਉਹੋ ਜੀ ਗੱਲ ਨਹੀਂ। ਆਪਾਂ ਨੂੰ ਦੂਜਾ ਸੂਆ ਦੱਸਿਆ ਅਗਲੇ ਨੇ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਆਪਾਂ ਨੂੰ ਜਿਹਤੋਂ ਖਰੀਦੀ ਆ ਉਹਨੇ 24 ਕਿਲੋ ਦੁੱਧ ਕਿਹਾ, ਕਹਿੰਦਾ ਮੈਂ ਚੋਇਆ। ਬਾਕੀ ਜਿਹਨੇ ਲੈਣੀ ਵੀਰੇ ਉਹਨੇ ਆਪਦੀ ਸਮਝ ਨਾਲ ਲੈਣੀ ਹੈ ਨਾ।
ਹੂੰ, ਸਮਾਂ
ਸਮਾਂ ਵੀਰੇ ਬਸ 2-4 ਦਿਨ ਹੀ ਲਊਗੀ, ਬਾਕੀ ਤਿਆਰ ਹੀ ਆਈ, ਕੀ ਪਤਾ ਹੁੰਦਾ ਦੁੱਧ ਵਾਲੇ ਵਾਲੇ ਦਾ ਵੀ ਸਵੇਰ ਨੂੰ ਸੂਪੇ ਜਾਂ ਅੱਜ ਹੀ ਸੂਪੇ, ਕੋਈ ਪਤਾ ਨਹੀਂ ਲੱਗਦਾ ਹਨਾ।
ਤਿਆਰ ਹੀ ਮੰਨ ਗਏ। ਹੂੰ, ਸਹੀ ਆ।
ਬਾਕੀ ਵੈੜ ਤਿਆਰ ਬਹੁਤ ਆ, ਤਿਆਰੀ ਬਹੁਤ ਚੰਗੀ ਆ, ਵੈੜ ਵੱਡੀ ਆ, ਕਿਉਂਕਿ ਦੁੱਧ ਨੂੰ ਪਾਉਣਾ ਵੀ ਚਾਹੀਦਾ ਵੈੜ ਨੂੰ।
ਹੂੰ, ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, ਪਹਿਲੇ ਸੂਏ 24 ਕਿਲੋ ਦੁੱਧ ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਅਸੀਂ ਚੋਇਆ। ਵੱਡੀ ਵੱਡੀ ਨਜਾਇਜ਼ ਹੀ ਆ, ਆਏ ਨਾ ਉਹ ਮੰਨਿਓ ਕਿ ਯਾਰ ਛੋਟੀ ਹੋਊ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਰੇਲ ਗੱਡੀ ਦੇ ਡੱਬੇ ਜਿੱਡੀ ਆ।
ਪੂਰੀ ਵੱਡੀ ਆ ਵੀਰੇ, ਆਏ ਨਹੀਂ ਗੱਲ ਕੋਈ ਵੀ ਨਿੱਕੀ ਜੀ ਹੋਊਗੀ ਲਾ ਬਹਿ ਜਾ ਨਾ।
ਹਾਂ, ਨਿੱਕੀ ਜੀ ਸ਼ੈ ਨਹੀਂ, ਸਾਈਕਲ ਜਿਹਾ ਨਹੀਂਗਾ।
ਸਾਈਕਲ ਜਾਂ ਨਹੀਂ, ਸਾਈਕਲ ਜਾਂ ਨਹੀਂ, ਕਈ ਸਾਈਕਲ ਜਾਂ ਲੈ ਕੇ ਕਹੇ ਜਾਂਦੇ 75 ਲੈਣਾ।
ਇਹ ਵੀ ਗੱਲ ਸਹੀ ਆ ਬੇਅੰਤ ਦੀ। ਬਾਈ ਕਹਿੰਦਾ ਕਈ ਸਾਈਕਲ ਜਿਹਾ ਲੈ ਕੇ ਕਹਿ ਦੇਣਗੇ 75 ਲੈਣਾ, ਮਤਲਬ ਨਿੱਕੀ ਜਿਹੀ ਵਹਿੜ ਹੁੰਦੀ ਹੈ ਸਾਈਕਲ ਜਿੱਡੀ ਤੇ ਕਹਿ ਦਿੰਦੇ 75 ਲੈਣਾ, ਫਾਰਮ ਚੋਂ ਲਈ ਆ।
ਹਾਂ, ਪੂਰੀ ਡਬਲ ਵੈੜ ਆ ਵੀਰੇ, ਇਹੋ ਜਿਹੀ ਗੱਲ ਨਹੀਂ।
ਹਾਂ।
ਬੂਥੀ ਬਾਥੀ ਵੈੜ ਦੀਆਂ ਸ਼ਕੀਨੀਆਂ ਵਿਖਾ ਦੇ, ਬਰੀਕੀਆਂ ਵਿਖਾ ਦੇ ਵੈੜ ਦੀਆਂ, ਲੇਵਾ ਵਿਖਾ ਦੇ, ਫਿਟਿੰਗ ਵਾਲਾ ਟੁੱਟ ਮਾ ਲਮਕਮਾ ਲੇਵਾ ਹੈ ਨਹੀਂ ਅਗਲਾ ਟੁੱਟ ਮੈਂ ਜਾਇਆ ਪੁਲਕ ਪੁਲਕ ਕਰਦੀਆਂ ਫਿਰਦੀਆਂ ਹੁੰਦੀਆਂ।
ਹੂੰ ਹੂੰ ਝੂਰਗਾ ਦੇ ਗੱਟੂ ਵਾਂਗੂ।
ਹਾਂ, ਪੂਰੀ ਚੰਗੀ ਵੈੜ ਆ ਵੀਰੇ।
ਫਿਟਿੰਗ ਵਾਲਾ ਹਵਾਨਾ, ਸੂਣ ਨੂੰ ਤਿਆਰ ਆ, ਲੈ ਜੇ ਤਾਂ 2 ਦਿਨ ਲੈ ਜੇ, ਸੂਪੇ ਤਾਂ ਕੱਲ ਨੂੰ ਸੂਪੇ। ਵੈੜ ਪੂਰੀ ਵੱਡੀ ਆ, ਫਿਟਿੰਗ ਵਾਲਾ ਹਵਾਨਾ, ਸੀਲ ਸਾਊ ਪੂਰੀ ਆ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ।
ਪੂਰੀ ਚੰਗੀ ਆ, ਸੀਲ ਸਲਾਗਾ। ਲੈ ਵੈੜ ਦਾ ਲੇਵਾ ਵੇਖ ਲੈ, ਖੁੱਚਾਂ ਤੋਂ ਉੱਪਰ ਪਿਆ, ਕਿਵੇਂ ਟੁੱਟਵਾਂ ਲਮਕਣਾ ਸੀ।
ਹਾਂ।
ਕਈ ਐਵੇਂ ਪੁਲਕ ਪੁਲਕ ਡੋਲੇ ਜੇ ਮਾਰੀ ਜਾਂਦੀਆਂ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਪੱਕੇ ਲੇਵੇ ਦੀ ਹਵਾਨੇ ਦੀ ਪੂਰੀ, ਥਣ ਕਿੰਨਾ ਚੰਗਾ ਵਿਖਾ ਦੇ। ਨੋਕ ਵਾਲਾ ਥਣ ਹੈ, ਭਲਾ ਮਸ਼ੀਨ ਨਾਲ ਚਵਾਈ ਕਰ ਲਾ, ਭਲਾ ਹੱਥ ਨਾਲ ਕਰ ਲਾ, ਪੂਰਾ ਚੰਗਾ ਥਣ ਆ।
ਬਾਈ ਕਹਿੰਦਾ ਭਾਵੇਂ ਹੱਥ ਨਾਲ ਚੋਲੋ ਤੇ ਭਾਵੇਂ ਮਸ਼ੀਨ ਨਾਲ ਚੋਲੋ।
ਮਸ਼ੀਨ ਨਾਲ ਸਾਰੇ ਕਾਹੇ ਦੇ ਕੰਮ ਵਾਲੀ ਆ। ਜੇ ਲੋਕਾਂ ਨੂੰ ਝੂਠ ਬੁਲਾਉਣ ਦਾ ਫਾਰਮ ਦੀ ਕਹਿ ਕੇ ਜੇ ਮਰਜ਼ੀ ਬਣਾਈ ਜਾਓ ਹਨਾ, ਆਪਾਂ ਉਹ ਜਿਹਾ ਕੰਮ ਨਹੀਂ ਕਰਦੇ।
ਹਾਂ ਹਾਂ, ਸਹੀ ਆ। ਜਾਇਜ਼ ਆ ਮੁੱਲ।
ਜੈ ਜੈ ਵੀਰੇ, ਹੋਰ ਦੇ ਹੁੰਦੀ ਤਾਂ ਅਗਲੇ ਲੱਖ ਤੋਂ ਬਾਹਰ ਮੰਗਣਾ ਸੀ। ਆਪਣਾ ਮੁੱਲ 85 ਆ, 76,000 ਰੁਪਇਆ ਲੈਣਾ ਇਹਦਾ।
ਮੁੱਲ 85, 76,000।
76,000 ਲੈਣਾ। ਹਾਂ, ਲੈਣਾ ਇਹਦਾ।
ਠੀਕ ਹੈ।
ਹਾਂ, ਐਵੇਂ ਭਕਾਈ ਕਰਨ ਨੂੰ ਫਾਇਦਾ ਨਹੀਂ ਹੁੰਦਾ ਨਾ।
ਸਹੀ ਹੈ।
ਵੈੜ ਚੰਗੀ ਆ, ਤੂੰ ਵੀ ਵੀਡੀਓ ਬਣਾਉਣਾ, ਪਾਸੇ ਆਸੇ ਵਾਲਾ ਟਰਾਈ ਮਾਰੇ ਪਹਿਲਾਂ, ਫਿਰ ਉਹ ਵਹਿੜਾਂ ਨਾਲ ਰਲਾ ਲੇਵੇ।
ਹਾਂ, ਸਹੀ ਆ।
ਕਿੰਨੀਆਂ ਵੀਡੀਓ ਪੈਂਦੀਆਂ ਸਾਰਾ ਵੇਖ ਲੈ ਪਾਸੇ ਆਸੇ ਵੀ ਉਹ ਕਿੰਨੇ ਮੰਗਦਾ ਹੈ ਬਾਈ, ਬੇਅੰਤ ਕਿੰਨੇ ਮੰਗਦਾ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਵਹਿੜ ਰਲਾ ਲੇਵੇ ਮੇਰੀ, ਜੇ ਕਿਸੇ ਨਾਲੋਂ ਮਾੜੀ ਹੋਵੇ ਫੇਰ ਮੈਂ ਆ ਕੇ ਵੇਖੇ, ਤੇ ਜੇ ਹੋਰ ਕੋਲੇ ਹੁੰਦੀ ਹੋ ਸਕਦਾ ਸਵਾ ਹੀ ਮੰਗ ਲੈਂਦਾ।
ਦੋਸਤੋ ਬਾਈ,
ਆਪਣਾ ਹੁੰਦਾ ਜਾਇਜ਼ ਕਮਾਈ ਨਾਲ, ਕਿਉਂਕਿ ਪਸ਼ੂ ਨਿੱਤ ਆਉਂਦੇ ਆਪਣੇ ਵਿਕਦੇ।
ਹਾਂ, ਇਹ ਵੀ ਗੱਲ ਸਹੀ ਆ,
ਜੇ ਆਪਾਂ ਨਫਾ ਹੀ ਵੱਧ ਮੰਗੀ ਜਾਈਏ ਫਿਰ ਵਿਕੂ ਕਿੱਥੋਂ ਮਾਲ?
ਫਿਰ ਪਸ਼ੂ ਛੇਤੀ ਵਿਕਦਾ ਨੇ।
ਹੁਣ ਪਰਸੋਂ ਵੀਡੀਓ ਪਾਈ ਸੀ, ਉਹ 2 ਘੰਟਿਆਂ 'ਚ ਵਿਕ ਗਿਆ।
ਸਹੀ ਗੱਲ ਹੈ।
ਠੀਕ ਹੈ ਨਾ?
ਦੋਸਤੋ ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਲੱਖ ਸਵਾ ਲੱਖ ਮੁੱਲ ਹੁੰਦਾ, ਮੁੱਲ ਆਪਣਾ ਵੀ 85,000 ਆ, ਪਰ ਦੇ ਦੇਣੀ ਆ 70 ਤੇ 6 76,000 ਦੀ, ਵਿੱਚੋਂ ਕਿਰਾਏ ਭਾੜੇ ਜੋਗਾ ਮਾਨਤਾਨ ਬਾਈ ਕਰ ਦੂ, ਕੋਈ ਚੱਕਰ ਨਹੀਂ।
76,000 ਦੀ ਜਮਾਂ ਜਾਇਜ਼। ਬਰੀਕ ਚਮਕ ਡੱਬ ਡੁੱਬ ਬਰੀਕੀ ਬਰੂਕੀ ਵਿਖਾ ਦੇ ਵੈੜ ਤੇ, ਚਮਕ ਵਾਲੀ ਆ, ਕੋਈ ਰੁੱਖੀ ਵੈੜ ਨਹੀਂ। ਹਾਂ, ਅਗਲਾ ਰੁੱਖੀ ਨਾ ਮੰਨੇ।
ਹਾਂ ਹਾਂ,
ਹਾਂ,
ਡੱਬੀ ਵੈੜ HF ਨਸਲ ਦੀ, ਪ੍ਰਿੰਟ ਵਾਲੀ,
ਪੂਰੀ ਕੂਨੀ ਐ, ਚੀਪਾ ਚੂਪਾ ਗੂੰਦ ਵਰਗਾ ਪਿਆ ਨੈਟ ਵੈੜ ਦਾ।
ਸਿਹਤ ਮਾਰਦੀ ਆ।
ਹਾਂ, ਮੈਂ ਨਾ ਜਾਂ ਸਿਹਤ ਪੂਰਾ ਮਖਿਆਲ ਆਉਂਦਾ ਐ ਨਹੀਂ ਕੋਈ ਕੱਚਾ ਜਿਹਾ ਚੀਪਾ ਮਾਰੀ ਜਾਊਗੀ, ਪੂਰੀ ਖਰੀ ਵੈੜ ਆ।
ਠੀਕ ਹੈ, ਠੀਕ ਹੈ। ਭਾਈ ਕਹਿੰਦਾ ਮਖਿਆਲ ਮਾਰਦੀ ਆ, ਮਤਲਬ ਸਿਹਤ ਮਾਰਦੀ ਆ, ਦੂਜੇ ਸੂਏ ਸੂੰਦੀ ਆ, ਫੁੱਲ ਵੱਡੀ ਵੈੜ ਕਹਿਣ ਨੂੰ।
ਹਾਂ ਹਾਂ ਹਾਂ, ਇਹਦਾ ਵੀਰੇ ਗਾਹਕ ਹੀ ਬਣਾਉਣੇ ਆਪਾਂ ਨੂੰ, ਨਫੇ ਨੁਫੇ ਦਾ ਨਹੀਂ ਹੁੰਦਾ ਬਾਹਲਾ। ਗਾਹਕ ਬਣਾਉਣੇ ਆਪਾਂ ਤਾਂ, ਜੋੜਨੇ ਆ ਨਾਲ ਬੰਦੇ ਸੱਦਣੇ ਆ ਵੀ ਚੀਜ਼ਾਂ ਹੈਗੀਆਂ, ਠੀਕ ਹੈ।
ਅੱਛਾ, ਬੰਦੇ ਹੀ ਸੱਦਣੇ ਆ। ਠੀਕ ਹੈ।
ਹਾਂ, ਐਵੇਂ ਉਹਦੇ ਕੋਲੋਂ ਰੁਪਈਆ ਦਾ ਜਿੰਨਾ ਮਰਜ਼ੀ ਬਣਾਈਓ ਲੋਕਾਂ, ਐਵੇਂ ਫਾਇਦਾ ਕੀ ਉਹਦਾ ਮੁੱਲ ਗਲਤ ਕਰ ਕਰ।
ਹਾਂ ਦੋਸਤੋ ਬਾਈ ਕਹਿੰਦਾ ਗਾਹਕ ਹੀ ਬਣਾਉਣੇ ਆ, ਜਾਇਜ਼ ਨਫੇ ਨਾਲ ਪਸ਼ੂ ਦੇਣੇ ਆ, ਡੇਲੀ ਪਸ਼ੂ ਲਿਆਉਣਾ।
ਜਾਇਜ਼ ਨਫਾ ਲਈਦਾ ਵੀਰੇ।
ਬਾਈ ਕਹਿੰਦਾ ਮੈਂ ਚੰਗੇ ਤੋਂ ਚੰਗਾ। ਐਡੀ ਵੈੜ ਤੁਹਾਨੂੰ ਵੀ ਪਤਾ ਲੱਖ ਸਵਾ ਲੱਖ ਤੋਂ ਘੱਟ ਕੋਈ ਨਹੀਂ ਮੁੱਲ ਕਰਦਾ। ਬਾਈ ਨੇ 70 6 76,000 ਦੀ ਦੇ ਦੇਣੀ ਆ।
ਲਾਣ ਵਾਲੀ ਆ ਵੀਰੇ, ਲਾਣ ਵਾਲੀ ਨੇ ਦੁੱਧ ਕੱਢਣਾ, ਜੇ ਡੱਡ ਕਜਿੱਡੀ ਨੇ ਕਿੱਥੋਂ ਦੁੱਧ ਦੇ ਦੂਗੀ?
ਹਾਂ ਹਾਂ, ਜਿੱਡੀ ਕੁ ਭਾਂਡਾ ਹੁੰਦਾ ਇੱਕ ਦੇਣਾ ਦੁੱਧ।
ਹੈ ਕਿੱਡਾ ਲੇਵਾ ਪਿਆ ਭੈਣਾ, ਕਿੱਥੋਂ ਤੇ ਧੁੰਨੀ ਨਾਲ ਲੱਗਦਾ ਉਧਰ।
ਹਾਂ, ਫੋਨ ਨੰਬਰ ਸਕਰੀਨ ਤੇ ਹੈ। ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹਦੇ ਵੀ ਪਸੰਦ ਆਉਂਦੀ ਆ ਕਾਲੇ ਕੀ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਮੁੱਲ ਜਮਾਂ ਜਾਇਜ਼, ਮਾਣ ਤਾਣ ਹੋ ਜੂ। ਇੱਕ ਅੰਦਰ ਸਕੰਜਾ ਕਿਸੇ ਨੂੰ ਚਾਹੀਦਾ ਹੋਵੇ ਤਾਂ ਜੈਸਤੀ ਪੈਪ ਦਾ ਬਣਿਆ?
ਚੁੱਕੇ ਨੂੰ ਚਾਹੀਦਾ ਹੋਵੇ। ਦੂਜਾ ਵੀਰੇ, ਦੂਜਾ ਲੋਹਾ, ਨਵੇਂ ਲੋਹੇ ਦਾ।
ਅੱਛਾ, ਨਵੇਂ ਲੋਹੇ ਦਾ।
ਲੋਹੇ ਦਾ ਘਰੇ, ਕਿਉਂਕਿ ਪਸ਼ੂ ਪਸ਼ੂ ਆਪਣੇ ਜ਼ਿਆਦੇ ਹੁੰਦੇ, ਬਣਾਇਆ ਸੀ ਇਹਨੂੰ 2-2.5 ਸਾਲ ਹੀ ਹੋਏ ਬਣਾਏ ਨੂੰ।
ਠੀਕ ਹੈ।
ਉਹ ਤਾਂ ਵਾਧੂ ਪੱਟਿਆ ਪਿਆ ਆਪਣਾ, ਮੇਰਾ ਮਤਲਬ ਉਧਰ ਡਿੱਕੇ ਸੀਗਾ ਥੋੜਾ ਜਿਹਾ।
ਠੀਕ ਹੈ।
ਤੇ ਪਸ਼ੂ ਜਿਵੇਂ ਉਧਰ ਪਹਿਲੇ ਪਾਸੇ ਦੀ ਵਾੜ ਕੇ ਉਰੇ ਦੀ ਬਾਰੀ ਲੱਗੀ ਆ, ਜਿਵੇਂ ਮਰਜ਼ੀ ਇਹਨੂੰ ਖੋਲ ਕੇ ਪਸ਼ੂ ਐਂ ਕੱਢ ਲਾ। ਹੁਣ ਤਾਂ ਚੱਲ ਪੱਟਿਆ ਵਾ ਆਪਣਾ, ਊਂ ਅੰਦਰ ਰੱਖਿਆ ਵਾ ਮੇਰਾ ਮਤਲਬ।
ਠੀਕ ਹੈ।
ਦੀ ਪਸ਼ੂ ਵਾੜੋ ਤੇ ਐਂ ਭਲਾ ਕੱਢ ਲਓ।
ਅੱਛਾ।
ਵਧੀਆ ਸ਼ੌਂਕ ਨਾਲ ਬਣਾਇਆ ਵਾ।
ਠੀਕ ਆ।
ਕੋਈ ਬੋਤਲ
ਆਏਂ ਨੀ ਗਾ ਕਿ ਘੁਮਾ ਕੇ ਪਿੱਛੇ ਹੀ ਲੈ ਜਾਣਾ ਪਊਗਾ।
ਨਹੀਂ, ਅੱਗੇ ਨੂੰ ਨਿਕਲੂਗਾ।
ਠੀਕ ਆ।
ਅੱਗੇ ਨੂੰ ਨਿਕਲੂ ਮੇਰਾ ਮਤਲਬ।
ਸਹੀ ਆ।
ਐਂ ਖੁੱਲ।
ਕਿੰਨਾ ਕੁ ਲੋਹਾ ਹੋਊਗਾ?
ਲੋਹਾ ਦਾ ਵੀਰੇ ਹੁਣ ਮੈਨੂੰ ਚੇਤਾ ਜਿਹਾ ਭੁੱਲਿਆ ਪਿਆ ਕਿੰਨਾ।
ਮੋਟਾ ਮੋਟਾ ਜਿਹਾ।
ਮੋਟਾ ਯਾਰ ਹੁਣ ਕੋਈ ਅੰਦਾਜ਼ਾ ਨਹੀਂ ਵੀਰੇ।
ਮੁੱਲ ਜਾਇਜ਼ ਆ।
ਮੁੱਲ
ਨਵਾਂ ਕਿੰਨੇ ਦਾ ਬਣਦਾ ਤੇ ਦੇਣਾ ਕਿੰਨੇ ਦਾ?
ਨਵਾਂ ਤਾਂ ਵੀਰੇ ਅਗਲਾ ਪੁੱਛ ਲੈ ਜਸਦੀ ਪਈ ਪਾਲਾ, ਉਹ ਤਾਂ ਹੋਊਗਾ ਮੇਰੇ ਹਿਸਾਬ ਨਾਲ 20 ਦੇ ਆਸੇ ਪਾਸੇ ਹੋਊਗਾ, ਮੈਂ ਕਿਹੜਾ ਪੁੱਛਿਆ ਸੀ।
ਹਾਂ।
ਤੇ ਚੱਲ ਇਹ ਦੂਜਾ ਪੈਪ ਦਾ ਹੈ, ਨਵੇਂ ਲੋਹੇ ਦਾ ਹੀ।
ਹਾਂ।
ਇਹ ਆਪਾਂ 8500 ਦਾ ਦੇ ਦਿਆਂਗੇ।
8000 ਦਾ?
8.5 ਦਾ ਦੇ ਦਿਆਂਗੇ।
8 ਦਾ?
ਹਾਂ, ਚੱਲ 8 ਦਾ ਦੇ ਦਿਆਂਗੇ ਯਾਰ।
ਚਲੋ ਜੀ।
ਹਾਂ।
ਦੋਸਤੋ, ਪਾਈਪਾਂ ਪੂਰੀਆਂ ਮੋਟੀਆਂ, ਨਵੇਂ ਲੋਹੇ ਦਾ ਬਣਿਆ ਵਾ।
ਨਵਾਂ ਲੋਹਾ ਯਾਰ, ਹਾਂ, ਵਧੀਆ ਸ਼ੌਂਕ ਨਾਲ ਬਣਾਇਆ ਵਾ, ਕੋਈ ਉਹੋ ਜਿਹੀ ਗੱਲ ਨਹੀਂ ਆਪਣਾ।
19-20 ਹਜ਼ਾਰ ਦਾ ਬਾਈ ਕਹਿੰਦਾ ਨਵਾਂ ਬਣਦਾ ਜੇ ਕਿਸੇ ਨੇ ਬਣਾਉਣਾ ਹੋਵੇ। ਇੱਕ ਇਹਦੀ ਹੋਰ ਖਾਸੀਅਤ ਆ, ਮੂਹਰੇ ਬਾਰੀ ਲੱਗੀ ਆ, ਪਿੱਛੇ ਦੀ ਜਾਨਵਰ ਅਗਲਾ ਲਿਆਵੇ, ਮੂਹਰੋਂ ਬਾਰੀ ਲਾ ਲੇ ਤੇ ਆਪਦਾ ਕੋਈ ਟੀਕਾ ਟੂਕਾ ਭਰਾਉਣਾ, AI ਕਰਾਉਣੀ ਆ, ਜੰਪ ਲਵਾਉਣਾ, ਆਪਦਾ ਜਿਹੜਾ ਵੀ ਕੁਛ ਕਰਨਾ, ਜੰਪ ਲਾਉਣਾ, ਤੁਸੀਂ ਸਮਝ ਹੀ ਗਏ ਹੋਵੋਗੇ, ਮੱਝ ਬਣਦੀ ਹੋਵੇ ਤੇ ਬਾਅਦ ਚ ਪਿੱਛੇ ਮੋੜਨ ਦੀ ਲੋੜ ਨਹੀਂ, ਬਾਰੀ ਖੋਲੋ ਤੇ ਅੱਗੇ ਹੀ ਲੰਘਾ ਦਿਓ। ਮਤਲਬ ਪਸ਼ੂ ਵੱਡਾ ਹੋਵੇ, ਕਈ ਪਸ਼ੂ ਵਿੱਚ ਦੀ ਘੁੱਕਦੇ ਨਹੀਂ।
ਜਾਨ ਧੌਣ ਆ, ਜਿੰਨੀ ਮਰਜ਼ੀ ਪਸ਼ੂ ਦੀ ਧੌਣ ਘੁੱਟ ਲਾ ਦੋਨੇ ਪਾਸਿਓਂ ਆਹ ਸਾਈਡਾਂ ਕਰਕੇ।
ਜੇ ਕੋਈ ਟੀਕਾ ਟੱਲਾ ਵੀ ਲਾਉਣਾ।
ਹਾਂ, ਆਹ ਧੌਣ ਜਮਾਂ ਵਿੱਚ ਦੇ ਲਾ ਪਸ਼ੂ ਦੀ, ਇੱਥੋਂ ਖੁੱਲ ਕੇ ਸੱਲ ਦਿੱਤੇ ਉਵੇਂ।
ਠੀਕ ਹੈ।
ਸ਼ੌਂਕ ਨਾਲ ਬਣਾਇਆ ਵਾ ਆਪਣਾ।
ਸਹੀ ਆ। ਦੋਸਤੋ, ਸ਼ੌਂਕ ਨਾਲ ਬਣਾਇਆ ਵਾ। ਉਹ ਪਾਈਪਾਂ ਗਾਂਹ ਪਿਛਾਂਹ ਹੋ ਜਾਂਦੀਆਂ, ਜਾਨਵਰ ਦੀ ਧੌਣ ਭਾਰੀ ਆ, ਮਤਲਬ ਪਸ਼ੂ ਰਾਜੀ ਆ, ਤਾਂ ਉਹਨੂੰ ਖੁੱਲਾ ਕਰ ਲਓ ਪਾਈਪਾਂ ਨੂੰ। ਜੇ ਜਾਨਵਰ ਦੀ ਧੌਣ ਪਤਲੀ ਆ ਤੇ ਪਸ਼ੂ ਤੰਗੀ ਦਿੰਦਾ, ਹਿਲਦਾ ਹੁਲਦਾ, ਸਿਰ ਘੁਮਾਉਂਦਾ, ਤੇ ਪਾਈਪਾਂ ਜਮਾਂ ਨਾਲ ਲਾ ਦਿਓ, ਇਹ ਵੀ ਸਹੂਲਤ ਹੈ। ਫੋਨ ਨੰਬਰ ਸਕਰੀਨ ਤੇ ਹੈ। ਦੋ ਜਾਨਵਰ ਆ, ਇੱਕ ਤਾਂ ਜਾਨਵਰ ਹੈ ਤੇ ਇੱਕ ਉਹ ਸਕੰਜਾ। 8, 8.5 ਕਹਿੰਦਾ ਬਾਈ, 8 ਦਾ ਦੇ ਦੂਗਾ। ਸਾਲ ਕੁ ਹੋਇਆ ਬਾਈ ਕਹਿੰਦਾ ਬਣਾਏ ਨੂੰ। ਇੱਧਰ ਬਾਈ ਦਾ ਬਾਹਰ ਲਾਇਆ ਵਾ ਸੀਗਾ, ਹੁਣ ਬਾਈ ਨੇ ਪੱਟ ਤਾ, ਕਿਉਂਕਿ ਪਹਿਲਾਂ ਬਾਈ ਦੇ ਪਸ਼ੂ ਜ਼ਿਆਦੇ ਸੀਗੇ। ਹੁਣ ਤਾਂ ਪਸ਼ੂ ਇੱਕ ਮੱਝ ਘਰੇ ਦੁੱਧ ਪੀਣ ਨੂੰ ਰੱਖੀ ਆ, ਇੱਕ ਇੱਧਰ ਵਹਿੜ ਆ, ਦੋ ਕੁ ਜਾਨਵਰ ਲਿਆਉਂਦਾ, ਵਪਾਰ ਦਾ ਹੁਣ ਤਾਂ ਕੰਮ ਆ ਬਾਈ ਦਾ, ਉਹ ਤਾਂ ਬਾਈ ਨੇ ਪੱਟ ਕੇ ਪਾਸੇ ਕਰਤਾ।
ਆਪਾਂ ਕਿਹੜਾ ਢਾਂਡੀਆਂ ਲੈਣੀਆਂ, ਲੱਤਾਂ ਮਾਰਦੀਆਂ ਲੈਣੀਆਂ।
ਹਾਂ।
ਉਹ ਤਾਂ ਹੁੰਦਾ ਵੀ ਚੱਲ ਠੰਡੀਆਂ ਲੈਣੀਆਂ, ਆਪਾਂ ਨੂੰ ਲੋੜ ਹੀ ਨਹੀਂ ਇਹਦੀ।
ਹਾਂ। ਇਹ ਵੀ ਗੱਲ ਸਹੀ ਆ। ਹਾਂ, ਗੱਲਾਂ ਕਰਦਾ ਬੇਅੰਤ ਜਮਾਂ ਸਿੱਧੀਆਂ ਖਰੀਆਂ, ਖੋਟੀਆਂ ਨਹੀਂ ਕਰਦਾ, ਖਰੀਆਂ ਗੱਲਾਂ ਸਿੱਧੀਆਂ ਜਿਹੜੀਆਂ ਠਾਹ ਠਾਹ ਵੱਜਦੀਆਂ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।